ਸਤਿ ਸ੍ਰੀ ਅਕਾਲ ਜੀ, ਤੁਸੀਂ Talwandi bhai live ਨਾਲ ਜੁੜੇ ਹੋ। Talwandi bhai ਨੇੜੇ ਇੱਕ ਵੱਡਾ ਹਾਦਸਾ ਵਾਪਰਿਆ। ਇਸ ਹਾਦਸੇ ਦੇ ਦੌਰਾਨ ਇੱਕ ਲੜਕੀ ਦੀ ਮੌਤ ਹੋ ਜਾਣ ਦੀ ਖਬਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਬਿਲਕੁਲ ਤਬਾਹ ਹੋ ਚੁੱਕੀ ਕਾਰ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ। ਇਸ ਕਾਰ ਦੇ ਵਿੱਚ ਦੋ ਨੌਜਵਾਨ ਲੜਕੇ ਅਤੇ ਇੱਕ ਲੜਕੀ ਸਵਾਰ ਸਨ, ਜਿਨ੍ਹਾਂ ਦਾ ਲੰਘੀ ਰਾਤ Talwandi bhai ਦੇ ਨਾਲ ਲੱਗਦੇ ਪਿੰਡ ਲੱਲੇ ਦੇ ਨੇੜੇ ਇੱਕ ਭਿਆਨਕ ਐਕਸੀਡੈਂਟ ਹੋ ਗਿਆ ਤੇ ਇਸ ਐਕਸੀਡੈਂਟ ਦੇ ਦੌਰਾਨ ਕਾਰ ਵਿੱਚ ਸਵਾਰ ਦੋਵੇਂ ਨੌਜਵਾਨ ਤੇ ਇੱਕ ਲੜਕੀ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਫਿਰੋਜ਼ਪੁਰ ਦੇ ਹਸਪਤਾਲ ਲਿਜਾਇਆ ਗਿਆ ਅਤੇ ਇਲਾਜ ਦੌਰਾਨ ਲੜਕੀ ਦੀ ਜਿਹੜੀ ਮੌਤ ਹੋ ਗਈ ਹੈ ਉਹ ਦੱਸੀ ਜਾ ਰਹੀ ਹੈ। ਵੱਡਾ ਹਾਦਸਾ ਜਿਹੜਾ ਇਹ Talwandi bhai ਦੇ ਨੇੜੇ ਵਾਪਰਿਆ। ਤੁਸੀਂ ਦੇਖ ਸਕਦੇ ਹੋ ਕਿ ਕਾਰ ਬਿਲਕੁਲ ਨਕਾਰਾ ਹੋ ਚੁੱਕੀ ਹੈ, ਬਿਲਕੁਲ ਤਬਾਹ ਹੋ ਚੁੱਕੀ ਹੈ ਇਹ ਕਾਰ। ਇਸ ਕਾਰ ਦੇ ਨਾਲ ਵੱਡਾ ਹਾਦਸਾ ਲੰਘੀ ਰਾਤ ਵਾਪਰਿਆ। ਸੋ ਹਾਦਸੇ ਬਾਰੇ ਹੁਣ ਤੱਕ ਇਕੱਤਰ ਹੋਈ ਜਾਣਕਾਰੀ ਮੁਤਾਬਕ jalalabad ਤੋਂ ਦੋ ਨੌਜਵਾਨ ਦੱਸੇ ਜਾ ਰਹੇ ਆ, ਸਤਨਾਮ ਸਿੰਘ ਅਤੇ ਨਾਨਕ ਸਿੰਘ ਨਾਨਕ ਸਿੰਘ, ਜੋ ਕਿ ਵੀਹ ਪੱਚੀ ਸਾਲਾਂ ਦੇ ਨੌਜਵਾਨ ਹੈ, ਜੋ ਕਿ jalalabad ਦੇ ਰਹਿਣ ਵਾਲੇ ਆ। ਔਰ ਇਹ ਰਾਤ ਸਮੇਂ ਇੱਕ ਲੜਕੀ ਨੂੰ ਆਪਣੀ ਕਾਰ ਦੇ ਵਿੱਚ ਨਾਲ ਲੈ ਕੇ ਚੰਡੀਗੜ੍ਹ ਜਾ ਰਹੇ ਸਨ ਕਿ ਫਿਰੋਜ਼ਪੁਰ ਲੁਧਿਆਣਾ ਮਾਰਗ ਤੇ Talwandi bhai ਦੇ ਨੇੜੇ ਪਿੰਡ ਲੱਲੇ ਵਿਖੇ ਆ ਕੇ ਇਹਨਾਂ ਦੀ ਕਾਰ ਨਾਲ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ, ਇੰਨਾ ਜ਼ਬਰਦਸਤ ਸੀ ਕਿ ਕਾਰ ਜਿਹੜੀ ਹੈਗੀ ਆ ਉਹ ਬਿਲਕੁਲ ਨਕਾਰਾ ਹੋ ਗਈ। ਆਈ ਟਵੰਟੀ ਕਾਰ ਹੈ। ਇਹ ਕਾਰ ਜਿਹੜੀ ਦੱਸੀ ਜਾ ਰਹੀ ਹੈ ਕਿ ਫਿਰੋਜ਼ਪੁਰ ਵੱਲੋਂ ਆ ਰਹੀ ਸੀ ਤੇ ਇੱਥੇ ਆ ਕੇ ਇਹ ਡਿਵਾਈਡਰ ਦੇ ਨਾਲ ਟਕਰਾਈ। ਡਿਵਾਈਡਰ ਦੇ ਨਾਲ ਟਕਰਾ ਕੇ ਇਹ ਦੂਜੇ ਹੱਥ ਚਲੀ ਗਈ। ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਇਹ ਕਾਰ ਜਿਹੜੀ ਹੈਗੀ ਆ ਉਹ ਦੱਸੀ ਜਾ ਰਹੀ ਹੈ ਤੇ ਇਸ ਦੌਰਾਨ ਕਾਰ ਡਿਵਾਈਡਰ ਨਾਲ ਟਕਰਾਉਣ ਤੋਂ ਪਿੱਛੋਂ ਸੜਕ ਦੇ ਦੂਜੇ ਪਾਸੇ ਜਾ ਕੇ ਇੱਕ ਸਫੈਦੇ ਦੇ ਵਿੱਚ ਅੱਠ ਦਸ ਫੁੱਟ ਉੱਚੀ ਜਾ ਕੇ ਵੱਜੀ ਤੇ ਜਿਹਦੇ ਨਾਲ ਕਾਰ ਬਿਲਕੁਲ ਜਿਹੜੀ ਹੈਗੀ ਆ ਟੁੱਟ ਕੇ ਨਕਾਰਾ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਹਾਲਤ ਹੈ ਕਾਰ ਦੀ। ਸੋ ਆਈ ਟਵੰਟੀ ਕਾਰ ਹੈ, ਜਿਸ ਦਾ ਰਜਿਸਟ੍ਰੇਸ਼ਨ ਨੰਬਰ ਪੀ ਬੀ ਇਕਾਹਠ ਈ ਸਤਾਹਠ ਛਿਆਸੀ, ਪੀ ਬੀ ਇਕਾਹਠ ਈ ਛਿਆਹਠ ਸਤਾਸੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਾਰ ਦੇ ਪਾਰਟਸ ਜਿਹੜੇ ਹੈਗੇ ਆ ਕਿਵੇਂ ਖਿਲਰੇ ਪਏ ਆ। ਔਰ ਇਸ ਕਾਰ ਦੇ ਵਿੱਚ ਸਵਾਰ ਦੋ ਨੌਜਵਾਨ, ਇੱਕ ਅਤੇ ਅਤੇ ਇੱਕ ਲੜਕੀ, ਤਿੰਨੇ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੀ ਐਸ ਐਸ ਐਫ ਦੀ ਟੀਮ ਵੱਲੋਂ ਫਿਰੋਜ਼ਪੁਰ ਦੇ ਹਸਪਤਾਲ ਲਿਜਾਇਆ ਗਿਆ। ਨੌਜਵਾਨਾਂ ਚੋਂ ਇੱਕ ਨੌਜਵਾਨ ਨੂੰ ਜਲਾਲਾਬਾਦ ਦੇ ਹਸਪਤਾਲ 'ਚ ਦਾਖਲ ਕਰਵਾਇਆ ਜਾ ਚੁੱਕਾ ਹੈ, ਜਦਕਿ ਦੂਸਰਾ ਨੌਜਵਾਨ ਫਿਰੋਜ਼ਪੁਰ ਵਿਖੇ ਹੀ ਹਸਪਤਾਲ 'ਚ ਦਾਖਲ ਹੈ ਤੇ ਲੜਕੀ ਦੀ ਫਿਰੋਜ਼ਪੁਰ ਦੇ ਹਸਪਤਾਲ 'ਚ ਹੀ ਮੌਤ ਹੋ ਗਈ। ਮੌਤ ਹੋਣ ਤੋਂ ਪਿੱਛੋਂ Talwandi bhai ਥਾਣੇ ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲੜਕੀ ਦੀ ਜਿਹੜੀ ਲਾਸ਼ ਨੂੰ ਉਹ ਕਬਜ਼ਾ ਪੁਲਿਸ ਕਬਜ਼ੇ ਵਿੱਚ ਲਿਆ ਗਿਆ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਲੜਕੀ ਦੀ ਅਜੇ ਤੱਕ ਪਛਾਣ ਨਹੀਂ ਹੋਈ ਔਰ ਜਾਪਦਾ ਹੈ ਕਿ ਮ੍ਰਿਤਕ ਲੜਕੀ ਜਿਹੜੀ ਹੈਗੀ ਆ ਕਿਸੇ ਬਾਹਰੀ ਸਟੇਟ ਤੋਂ ਹੈ ਤੇ ਉਸ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ। ਪੁਲਿਸ ਦਾ ਕਹਿਣਾ ਹੈ ਕਿ ਉਹ ਜੁਟੇ ਹੋਏ ਆ ਪਛਾਣ ਕਰਨ ਦੇ ਵਿੱਚ ਲੜਕੀ ਦੀ, ਤੇ ਫਿਲਹਾਲ ਲੜਕੀ ਦੀ ਮ੍ਰਿਤਕ ਜਿਹੜੀ ਦੇਹ ਆ ਉਸ ਨੂੰ ਫਿਰੋਜ਼ਪੁਰ ਦੀ ਮੋਰਚਰੀ ਦੇ ਵਿੱਚ ਰੱਖਿਆ ਹੋਇਆ ਹੈ, ਪਛਾਣ ਕਰਨ ਲਈ ਯਤਨ ਜਾਰੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਪਛਾਣ ਕਰਕੇ ਜਿਹੜੀ ਅਗਲੀ ਜਾਣਕਾਰੀ ਦਿੱਤੀ ਜਾਊਗੀ। ਇਹ ਹਾਦਸਾ ਫਿਰੋਜ਼ਪੁਰ ਲੁਧਿਆਣਾ ਮਾਰਗ ਤੇ Talwandi bhai ਦੇ ਬਿਲਕੁਲ ਐਨ ਨਾਲ ਪਿੰਡ ਲੱਲੇ ਵਿਖੇ ਵਾਪਰਿਆ। ਤਕਰੀਬਨ ਰਾਤ ਗਿਆਰਾਂ ਵਜੇ ਇੱਕ ਕਾਰ ਜਿਹੜੀ ਫਿਰੋਜ਼ਪੁਰ ਵੱਲੋਂ ਆ ਰਹੀ ਸੀ ਔਰ ਫਿਰੋਜ਼ਪੁਰ ਵੱਲੋਂ ਆ ਰਹੀ ਆਈ ਟਵੰਟੀ ਤੇਜ਼ ਰਫ਼ਤਾਰ ਕਾਰ ਜਿਹੜੀ ਸੜਕ ਦੇ ਡਿਵਾਈਡਰ ਨਾਲ ਟਕਰਾ ਕੇ ਸੜਕ ਡਿਵਾਈਡਰ ਤੋਂ ਨੂੰ ਪਾਰ ਕਰਦੇ ਹੋਏ ਦੂਜੇ ਪਾਸੇ ਜਾ ਕੇ ਇੱਕ ਸਫੈਦੇ ਦੇ ਨਾਲ ਜਿਹੜੀ ਅੱਠ ਦਸ ਫੁੱਟ ਉੱਚੀ ਟਕਰਾਈ ਔਰ ਟਕਰਾ ਕੇ ਕਾਰ ਬਿਲਕੁਲ ਤਬਾਹ ਹੋ ਗਈ ਤੇ ਇਸ ਕਾਰ ਦੇ ਵਿੱਚ ਸਵਾਰ ਇੱਕ ਲੜਕੀ ਦੀ ਮੌਤ ਹੋ ਗਈ।